ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਆਪਾਂ ਇੱਕ ਨਵੇਂ ਟੌਪਿਕ ਦੀ, ਜਿਹੜਾ ਬਾਪ ਆਪਣੇ ਬੱਚਿਆਂ ਲਈ ਰਾਤ ਦਿਨ ਭੱਜ ਦੌੜ ਕਰਦਾ, ਦਿਨ ਕਰਦਾ, ਰਾਤ ਵੀ ਲੱਗਿਆ ਰਹਿੰਦਾ, ਟੈਨਸ਼ਨਾਂ 'ਚ ਘੁੰਮਦਾ ਰਹਿੰਦਾ ਵੀ ਮੇਰੇ ਬੱਚੇ ਖੁਸ਼ ਰਹਿ ਸਕਣ, ਉਹਨਾਂ ਦੀ ਹਰ ਜ਼ਰੂਰਤ ਜਿਹੜੀ ਆ ਉਹ ਪੂਰੀ ਹੋ ਸਕੇ। ਪਰ ਜ਼ਿੰਦਗੀ ਦੀ ਅਸਲ ਸੱਚਾਈ ਦੀ ਅੱਜ ਗੱਲ ਕਰਾਂਗੇ। ਮਾਂ ਨੇ ਨੌਂ ਮਹੀਨੇ ਪੇਟ 'ਚ ਰੱਖਿਆ ਤੇ ਸਾਰੇ ਹੀ ਕਹਿੰਦੇ ਆ ਵੀ ਯਾਰ ਮਾਂ ਬਹੁਤ ਪਿਆਰ ਕਰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਮਾਂ ਜਿਹੜੀ ਆ ਉਹ ਪਿਆਰ ਬੱਚੇ ਨੂੰ ਜਤਾ ਦਿੰਦੀ ਹੈ, ਬਾਪ ਜਿਹੜਾ ਇੰਨਾ ਪਿਆਰ ਜਤਾਉਂਦਾ ਨਹੀਂ। ਮਨ ਵਿੱਚ ਮਾਂ ਵਾਂਗੂ ਹੀ ਬੱਚੇ ਦੇ, ਬਾਪ ਦੇ ਜਿਹੜਾ ਆ ਬੱਚੇ ਵਾਸਤੇ ਪਿਆਰ ਹੁੰਦਾ ਹੈ। ਤੇ ਸਾਡੇ ਥੋੜਾ ਜਿਹਾ ਇਹ ਕਹਿ ਦਿੰਦੇ ਆ ਵੀ ਯਾਰ ਬਾਪ ਸਖਤ ਹੈ। ਸਖਤ ਨਹੀਂ, ਬਾਪ ਸਖਤ ਇਸ ਕਰਕੇ ਹੁੰਦਾ, ਉਹਨੂੰ ਹਰ ਵੇਲੇ ਡਰ ਲੱਗਿਆ ਰਹਿੰਦਾ ਕਿ ਬੱਚਾ ਲੇਟ ਹੋ ਗਿਆ, ਬੱਚੇ ਨੂੰ ਕੋਈ ਦਿੱਕਤ ਨਾ ਹੋ ਗਈ ਹੋਵੇ। ਤੇ ਅੱਜ ਦੇ ਬੱਚਿਆਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਥੋੜੀਆਂ ਜਿਹੀਆਂ ਪੁਰਾਣੀਆਂ ਗੱਲਾਂ ਵੀ ਦੋ ਚਾਰ ਕਰਾਂਗੇ ਵੀ ਜਿਹੜੇ ਬੱਚੇ ਆ ਅੱਜ ਉਹਨਾਂ ਵਾਸਤੇ ਜਿਹੜੇ ਬਾਪ ਹੈ ਕਈ ਵਾਰੀ ਪਰਦੇਸਾਂ 'ਚ ਜਾਂਦੇ ਨੇ, ਦਸ ਦਸ ਵੀਹ ਵੀਹ ਸਾਲ ਆਪਣੀ ਜ਼ਿੰਦਗੀ ਦੇ ਉਹ ਗਾਲ ਦਿੰਦੇ ਆ, ਉੱਥੇ ਪੱਕੇ ਨਹੀਂ ਹੁੰਦੇ ਜਾਂ ਵੀਹ ਵੀਹ ਸਾਲ ਬਾਅਦ ਕਿਤੇ ਪੱਕੇ ਹੁੰਦੇ ਆ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੈ ਔਰ ਧੰਨ ਦੀਆਂ ਨੇ ਉਹ ਮੇਰੀਆਂ ਭੈਣਾਂ ਜਿਹੜੀਆਂ ਪਿੱਛੇ ਬੈਠਦੀਆਂ ਵੀਹ ਵੀਹ ਸਾਲ ਉਡੀਕ ਕਰਦੀਆਂ ਆ ਆਪਣੇ ਘਰ ਵਾਲੇ ਦੀ, ਔਰ ਫਿਰ ਵੀ ਉਹ ਸਿਦਕ ਦੇ ਉੱਤੇ ਬੱਚੇ ਪਾਲਦੀਆਂ ਰਹਿੰਦੀਆਂ, ਉਹ ਵੀ ਬਹੁਤ ਵੱਡੀ ਕੁਰਬਾਨੀ ਆ। ਜਿਹੜੇ ਬੱਚੇ ਬਾ ਮਾਂ ਬਾਪ ਦੀ ਇੱਜ਼ਤ ਨਹੀਂ ਕਰਦੇ, ਜਾਂ ਤਾਂ ਉਹਨਾਂ ਦੀ ਕੋਈ ਸਿੱਖਿਆ 'ਚ ਕਮੀ ਹੁੰਦੀ ਆ, ਜਾਂ ਉਹਨਾਂ ਦੀ ਕੋਈ ਸੰਗਤ ਮਾੜੀ ਹੁੰਦੀ ਹੈ, ਜਾਂ ਉਹਨਾਂ ਦੀ ਥਿੰਕਿੰਗ ਡਿਫਰੈਂਟ ਹੁੰਦੀ ਹੈ। ਪਰ ਅੱਜ ਆਪਾਂ ਇੱਕ ਨਾਰਮਲ ਗੱਲ ਕਰਨ ਬਾਪ ਦੀ ਗੱਲ ਤੋਂ ਲੈ ਕੇ ਬੁਢਾਪੇ ਤੱਕ ਜਾਵਾਂਗੇ ਤੇ ਉਹਦਾ ਸੋਲੂਸ਼ਨ ਵੀ ਤੁਹਾਨੂੰ ਦੱਸੂਗਾ। ਉਹ ਸੱਚਾਈ ਹੈ ਜ਼ਿੰਦਗੀ ਦੀ, ਕੋਈ ਉਹਦੇ ਸ਼ੱਕ ਨਹੀਂ ਹੈ। ਜਿਹੜੀ ਤੁਸੀਂ ਜ਼ਿੰਦਗੀ ਦੀ ਪਲੈਨਿੰਗ ਕਰਨੀ ਹੈ ਉਹ ਕਿਵੇਂ ਤੁਸੀਂ ਕਰੋ ਤਾਂ ਵਧੀਆ ਰਹੋਗੇ, ਬਾਅਦ 'ਚ ਪਛਤਾਉਣਾ ਨਹੀਂ ਪੈਂਦਾ। ਇਹੋ ਜਿਹੇ ਕੇਸ ਵੀ ਮੈਂ ਬੱਚੇ ਦੇਖੇ ਆ ਜਿਹੜੇ ਜਿਹੜੇ ਮਾਂ-ਬਾਪ ਨੇ ਜ਼ਮੀਨ ਬਹੁਤ ਬਣਾਈ, ਪਰ ਜਦੋਂ ਇਲਾਜ ਕਰਾਉਣ ਦਾ ਟਾਈਮ ਆਇਆ ਤਾਂ ਹਸਪਤਾਲ ਦੇ ਵਿੱਚ ਪੈਸਾ ਤੱਕ ਲਾ ਕੇ ਰਾਜੀ ਨਹੀਂ ਸੀਗੇ ਉਹ ਲੋਕ, ਬੱਚੇ ਜਿਹੜੇ ਉਹਨਾਂ ਦੇ ਆ। ਜੇ ਸਟੋਰੀਆਂ ਲੈ ਕੇ ਤੁਰੂੰਗਾ ਤਾਂ ਲੰਮੀਆਂ ਹੋ ਜਾਣੀਆਂ, ਸ਼ਾਰਟਕਟ 'ਚ ਗੱਲ ਕਰਦੇ ਆ ਕਿਉਂਕਿ ਤੁਹਾਡਾ ਟਾਈਮ ਵੀ ਇੰਨਾ ਜ਼ਾਇਆ ਨਾ ਹੋਵੇ। ਪੁਰਾਣੇ ਬਾਪ ਜਿਹੜੇ ਸੀਗੇ ਉਹਨਾਂ ਨੇ ਹਲ ਵਾਹੇ, ਉਦੋਂ ਕੋਈ ਟਰੈਕਟਰਾਂ ਟਰੂਕਟਰਾਂ ਦੀ ਕੋਈ ਐਡੀ ਸੁਵਿਧਾ ਨਹੀਂ ਸੀ ਹੁੰਦੀ ਤੇ ਇੱਕ ਕਿੱਲਾ ਵਾਹੁਣ ਵਾਸਤੇ ਪਤਾ ਨਹੀਂ ਕਿੰਨੇ ਯਾਨੀ ਕਿ ਕਿਲੋਮੀਟਰਾਂ ਤੱਕ ਬਲਦਾਂ ਦੇ ਮਗਰ ਚੱਲਣਾ ਪੈਂਦਾ ਸੀ ਹਲ ਲੈ ਕੇ, ਔਰ ਬਜ਼ੁਰਗਾਂ ਦੇ ਜਿਹੜੇ ਪੈਰ ਆ ਗਿੱਟੇ ਟੇਢੇ ਹੋ ਜਾਂਦੇ ਸੀ, ਪੈਰ ਸੁੱਜ ਜਾਂਦੇ ਸੀ, ਮੋਟੇ ਹੋ ਜਾਂਦੇ ਸੀ ਇਸ ਤਰ੍ਹਾਂ ਦੇ, ਔਰ ਚੌੜੇ ਹੋ ਜਾਂਦੇ ਸੀ ਪੈਰ, ਜ਼ਖਮ ਹੋ ਜਾਂਦੇ ਸੀ ਪੈਰਾਂ ਦੇ ਉੱਤੇ ਮਗਰ ਫਿਰਦਿਆਂ, ਬੈਲਾਂ ਦੇ ਮਗਰ ਫਿਰਦਿਆਂ, ਬਲਦਾਂ ਦੇ। ਬੜੀਆਂ ਮਿਹਨਤਾਂ ਕੀਤੀਆਂ, ਤੜਕੇ ਚਾਰ ਵਜੇ ਉੱਠਣਾ ਔਰ ਤੜਕੇ ਮੂੰਹ ਹਨੇਰੇ ਉੱਠ ਕੇ ਜਾ ਕੇ ਹਲ ਵਾਹੁਣੇ, ਫਿਰ ਹੋਰ ਕਈ ਕੰਮ ਕਰਨੇ ਜਿਨ੍ਹਾਂ ਵਿੱਚ ਆਪਣੇ ਬੱਚਿਆਂ ਵਾਸਤੇ, ਜਿਨ੍ਹਾਂ ਤੋਂ ਜ਼ਮੀਨ ਘੱਟ ਸੀਗੀ, ਉਹ ਬੜੇ ਔਖੇ ਉਹਨਾਂ ਨੇ ਆਪਣੇ ਬੱਚੇ ਪਾਲੇ ਆ। ਤੇ ਇਸ ਕਰਕੇ ਮਾਂ-ਬਾਪ ਕਿਸੇ ਲਈ ਮਾੜੇ ਹੋਣਗੇ, ਕਿਸੇ ਲਈ ਚੰਗੇ ਹੋਣਗੇ ਦੁਨੀਆ ਵਾਸਤੇ, ਪਰ ਬੱਚੇ ਵਾਸਤੇ ਮਾਂ-ਬਾਪ ਮਾਂ-ਬਾਪ ਹੀ ਹੁੰਦੇ ਆ। ਪਰ ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ ਔਰ ਮਾਂ-ਬਾਪ ਨੂੰ ਵੀ ਚਾਹੀਦਾ ਇੰਨੀ ਸਟ੍ਰਿਕਟ ਨਾ ਹੋਣ, ਉਹ ਬੱਚਿਆਂ ਦੇ ਨਾਲ ਖੁੱਲ੍ਹ ਕੇ ਰਹਿਣ, ਇੱਕ ਫਰੈਂਡਸ਼ਿਪ ਜਿਹੜਾ ਟਾਈਪ ਆ, ਬੱਚਿਆਂ ਦੇ ਨਾਲ ਖੁੱਲ੍ਹ ਕੇ ਗੱਲ ਕਰਨ, ਕਿਉਂਕਿ ਬੱਚੇ ਫਿਰ ਤੁਹਾਨੂੰ ਝੂਠ ਨਹੀਂ ਬੋਲਦੇ, ਕੋਈ ਵੀ ਗਲਤੀ ਕਰਨ ਦੇਣਗੇ, ਕਰਦੇ ਨਹੀਂਗੇ। ਜੇ ਬੱਚਾ ਕਿਸੇ ਨੂੰ ਪਸੰਦ ਕਰਦਾ ਤੇ ਉਹ ਤੁਹਾਨੂੰ ਬੱਚਾ ਜਾਂ ਬੱਚੀ ਤੁਹਾਨੂੰ ਦੱਸ ਦਊਗਾ ਤੇ ਉਹ ਗਲਤੀ ਨਹੀਂ ਕਰਨਗੇ। ਕੁਛ ਇਹੋ ਜਿਹਾ ਸਟ੍ਰਿਕਟ ਨਾ ਚੱਲੋ ਤੁਸੀਂ ਜਿਹੜਾ ਤੁਹਾਡੇ ਤੋਂ ਚੋਰੀ ਕੁਛ ਇਹੋ ਜਿਹਾ ਕਰਨ, ਉਹਨਾਂ ਨੂੰ ਡਰ ਰਵੇ ਉਹਨਾਂ ਦੇ ਮਨ ਦੇ ਵਿੱਚ ਜ਼ਿਆਦਾ। ਤੇ ਜਿਹੜੀਆਂ ਗੱਲਾਂ ਤੋਂ ਬੱਚੇ ਨੂੰ ਰੋਕਣਾ ਚਾਹੀਦਾ ਉਹ ਰੋਕਣਾ ਵੀ ਚਾਹੀਦਾ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਤੇ ਬਾਪ ਦਾ ਪਿਆਰ ਜਿਹੜਾ ਆ ਉਹਨੂੰ ਤਾਂ ਕੋਈ ਕੋਈ ਯਾਦ ਰੱਖਦਾ, ਕੋਈ ਨਹੀਂ ਕਰਦਾ ਯਾਦ। ਸਾਰੇ ਗਾਣੇ ਮਾਂ ਦੇ ਉੱਤੇ ਹੁੰਦੇ ਆ, ਬਾਪ ਤੇ ਤਾਂ ਥੋੜ੍ਹੇ ਥੋੜ੍ਹੇ ਸੁਣਨ ਨੂੰ ਮਿਲੇ ਆ। ਤੇ ਦੂਜੀ ਗੱਲ ਇਹ ਆ ਵੀ ਪਲੈਨਿੰਗ ਬੁਢਾਪੇ ਦੀ ਜਿਹੜੀ ਹੈ, ਜਾਂ ਤਾਂ ਦੇਖੋ ਤੁਹਾਡਾ ਬੱਚਾ ਜਾਂ ਨੂੰਹ ਤੁਹਾਡੀ ਆਉਂਦੀ ਆ, ਤੁਹਾਨੂੰ ਲੱਗਦਾ ਵੀ ਸਾਡਾ ਸੁਭਾਅ ਨਹੀਂ ਮਿਲਦਾ ਜਾਂ ਕੁਛ ਮਸਲਾ ਹੁੰਦਾ ਹੈ, ਤੇ ਨਾਲ ਦੀ ਨਾਲ ਬੱਚੇ ਨੂੰ ਅੱਡ ਕਰ ਦਿਓ ਤੇ ਆਪਣਾ ਘਰ ਸਾਈਡ ਤੇ ਕਰ ਲਓ ਆਪ, ਜਾਂ ਉਸ ਘਰ 'ਚ ਨਾ ਰਹੋ, ਦੂਸਰੇ ਘਰ 'ਚ ਚਲੇ ਜਾਓ। ਜੇ ਉਸ ਘਰ 'ਚ ਰਹੋਗੇ ਫਿਰ ਵੀ ਲੜਾਈ ਝਗੜਾ ਕਰੋਗੇ, ਅਲੱਗ ਹੋ ਜਾਓ, ਅਲੱਗ ਹੋ ਜਾਓ। ਜੇ ਤੁਸੀਂ ਨਵਾਂ ਘਰ ਬਣਾ ਰਹੇ ਹੋ ਤੇ ਫਿਰ ਤੁਸੀਂ ਇੱਦਾਂ ਕਰੋ ਵੀ ਇੱਕ ਅੰਦਰ ਨੂੰ ਪੌੜੀ ਚੜ੍ਹਾ ਲਓ, ਇੱਕ ਬਾਹਰ ਨੂੰ ਚੜ੍ਹਾ ਲਓ। ਕੱਲ੍ਹ ਨੂੰ ਦਿੱਕਤ ਹੁੰਦੀ ਅੰਦਰ ਵਾਲੀ ਪੌੜੀ ਬੰਦ ਕਰ ਲਓਗੇ, ਬਾਹਰ ਵਾਲੀ ਪੌੜੀ ਜਿਹੜੀ ਹੈ ਉਹ ਤੁਸੀਂ ਜਦੋਂ ਮਰਜ਼ੀ ਆਪਣਾ ਦਰਵਾਜ਼ਾ ਖੋਲ੍ਹ ਕੇ ਉੱਪਰ ਜਾ ਕੇ ਛੱਤ ਤੇ ਤੁਸੀਂ ਰਹਿ ਸਕਦੇ ਹੋ। ਅੰਦਰ ਵਾਲੀ ਬੰਦ ਰਵੇ, ਕੋਈ ਸੌਵੇਂ, ਕੋਈ ਕਿੱਦਾਂ ਮਰਜ਼ੀ ਕਰੇ, ਜਿਹੜਾ ਮਾਂ ਬੇ ਮਾਂ ਆ ਜਾਂ ਰਹਿ ਜਾਂਦੀ ਆ ਜਾਂ ਬਾਪ ਰਹਿ ਜਾਂਦਾ, ਉੱਪਰ ਰਹਿਣਗੇ, ਆਪਦਾ ਅੱਡ ਰਹਿ ਲਓ, ਕੋਈ ਦਿੱਕਤ ਨਹੀਂ, ਉਹਦੇ ਨਾਲ ਪਿਆਰ ਬਣਿਆ ਰਹਿੰਦਾ ਬਹੁਤ, ਤੇ ਜਿਹੜੇ ਮਸਲੇ ਉਹ ਵੀ ਨਹੀਂ ਦਿੱਕਤ ਨਹੀਂ ਹੁੰਦੀ। ਜੇ ਤੁਹਾਨੂੰ ਲੱਗਦਾ ਤੁਹਾਡਾ ਭਰਾ ਜਾਂ ਭਰਜਾਈ ਕੁਛ ਇਹੋ ਜਿਹਾ ਹੈਗਾ ਤਾਂ ਦੂਜੇ ਭਰਾ ਨੂੰ ਵੀ ਆਪਣਾ ਸਾਈਡ ਹੋ ਜਾਣਾ ਚਾਹੀਦਾ, ਲੜਾਈ ਝਗੜਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿਸੇ ਚੀਜ਼ ਤੇ। ਦੇਖੋ ਸਭ ਕੁਛ ਰਹਿ ਤਾਂ ਇੱਥੇ ਜਾਣਾ, ਪਰ ਜਿਹੜਾ ਤੁਹਾਡਾ ਹੱਕ ਬਣਦਾ ਉਹਦੇ ਤੇ ਜ਼ਰੂਰ ਚੱਲੋ, ਹੱਕ ਨੂੰ ਵੀ ਨਹੀਂ ਛੱਡਣਾ ਚਾਹੀਦਾ ਕਿਸ ਤਰ੍ਹਾਂ ਦਾ, ਔਰ ਕਿਸੇ ਦਾ ਹੱਕ ਖੋਹਣਾ ਵੀ ਨਹੀਂ ਚਾਹੀਦਾ। ਤੇ ਇਨਸਾਨ ਦੀ ਜ਼ਿੰਦਗੀ ਦੀ ਸੱਚਾਈ ਇਹ ਆ ਵੀ ਜਾਣਾ ਤਾਂ ਸਾਰਿਆਂ ਨੇ ਆ ਇੱਕ ਦਿਨ, ਪਰ ਤੁਸੀਂ ਵਧੀਆ ਜ਼ਿੰਦਗੀ, ਮੈਂ ਆਪਣੀ ਵੀਡੀਓ 'ਚ ਗੱਲ ਕਰਦਾ ਹੁੰਦਾ ਕਿ ਵਧੀਆ ਜ਼ਿੰਦਗੀ ਜੀ ਕੇ ਜਾਓ, ਕੋਈ ਐਸਾ ਕੰਮ ਨਾ ਕਰੋ, ਗਲਤੀਆਂ ਸਾਰੇ ਹੀ ਹੁੰਦੇ ਕਰਦੇ ਹੀ ਆ ਇਨਸਾਨ। ਤੇ ਬਾਪ ਵਾਸਤੇ ਥੋੜ੍ਹੀ ਰਿਸਪੈਕਟ ਰੱਖਿਆ ਕਰੋ, ਬਾਪ ਵੀ ਤੁਹਾਨੂੰ ਮਾਂ ਵਾਂਗੂ ਪਿਆਰ ਕਰਦਾ, ਐਡੀ ਕੋਈ ਗੱਲ ਨਹੀਂ ਹੈਗੀ, ਥੋੜ੍ਹਾ ਜਿਹਾ ਸਖਤ ਉਹਨੂੰ ਰਹਿਣਾ ਪੈਂਦਾ। ਇੱਕ ਇਨਸਾਨ ਮਰਦ ਦੇ ਵਿੱਚ ਔਰਤ 'ਚ ਫਰਕ ਹੁੰਦਾ ਹੈ, ਮਰਦ ਦੇ ਜਿਹੜੇ ਹੰਝੂ ਹੈ ਥੋੜ੍ਹੇ ਜਿਹੇ ਸਟਰੋਂਗ ਹੁੰਦੇ ਆ, ਐਡੀ ਜਲਦੀ ਨਹੀਂ ਨਿਕਲਦੇ, ਔਰ ਜਿਹੜੀ ਲੇਡੀਜ਼ ਹੁੰਦੀਆਂ ਆ ਸਾਡੀਆਂ ਮਾਤਾਵਾਂ ਵਾਂ, ਭੈਣਾਂ ਆ, ਉਹ ਥੋੜ੍ਹਾ ਜਿਹਾ ਕੋਮਲ ਦਿਲ ਦੀਆਂ ਹੁੰਦੀਆਂ, ਰੋਣਾ ਸ਼ੁਰੂ ਜਲਦੀ ਹੋ ਜਾਂਦਾ। ਉੱਥੇ ਤੁਹਾਨੂੰ ਇੱਦਾਂ ਲੱਗਦਾ ਵੀ ਸਾਨੂੰ ਮਾਂ ਜ਼ਿਆਦਾ ਚਾਹੁੰਦੀ ਹੈ, ਬਾਪ ਘੱਟ ਚਾਹੁੰਦਾ। ਬਾਪ ਵੀ ਓਨਾ ਹੀ ਚਾਹੁੰਦਾ, ਪਰ ਸਿਰਫ ਉਹਦੀ ਮਜਬੂਰੀ ਹੁੰਦੀ, ਸਖਤੀ ਇਸ ਕਰਕੇ ਵਰਤਦਾ ਵੀ ਤੁਸੀਂ ਗਲਤ ਰਸਤੇ ਨਾ ਜਾਓ, ਤੁਸੀਂ ਲਾਈਫ ਤੁਹਾਡੀ ਸੈੱਟ ਰਹੇ, ਤੁਹਾਨੂੰ ਸਹੀ ਰਸਤੇ ਲਾਵੇ। ਤੇ ਅੱਜ ਦੀ ਇੱਕ ਨਵੀਂ ਇਸੇ ਦੇ ਉੱਤੇ, ਇਨਸਾਨ ਦੀ ਜ਼ਿੰਦਗੀ ਦੇ ਉੱਤੇ, ਪਰ ਇਹ ਆ ਵੀ ਪੌੜੀਆਂ ਦੋ ਚੜਾਉਣੀਆਂ ਨਾ ਭੁੱਲਿਓ, ਇਹ ਸਭ ਤੋਂ ਵੱਡੀ ਗੱਲ ਆ। ਪੌੜੀ ਇੱਕ ਅੰਦਰ ਨੂੰ ਘਰ ਦੇ, ਇੱਕ ਬਾਹਰ ਨੂੰ। ਪਤਾ ਨਹੀਂ ਕਦੋਂ ਇਕੱਲਿਆਂ ਰਹਿਣਾ ਪੈ ਜਾਣਾ ਉੱਪਰ। ਕਦੇ ਇੱਕ ਆਸ ਨਾ ਰੱਖ ਕੇ ਚੱਲੋ ਕਦੇ ਵੀ ਜ਼ਿੰਦਗੀ ਦੇ ਵਿੱਚ। ਆਪਣੇ ਬੁਢਾਪੇ ਦੀ ਪਲੈਨਿੰਗ ਇਸ ਤਰ੍ਹਾਂ ਕਰੋ ਵੀ ਤੁਸੀਂ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ। ਤੇ ਜੇ ਤੁਸੀਂ ਫਰਜ਼ ਕਰੋ ਜੇ ਤੁਹਾਡੇ ਬੱਚੇ ਕੋਈ ਦਿੱਕਤ ਤੁਹਾਨੂੰ ਕਰਦੇ ਵੀ ਆ ਤਾਂ ਤੁਸੀਂ ਅੱਡ ਹੋ ਜਾਓ। ਉਸ ਤੋਂ ਬਾਅਦ ਲਾਈਫ ਜਿਹੜਾ ਬੁਢਾਪਾ ਆ, ਕਈ ਬੰਦੇ ਆਪਣੇ ਹੱਥ ਵੱਢ ਕੇ ਦੇ ਦਿੰਦੇ ਆ, ਲਿਖ ਕੇ ਵੀ ਦੇ ਦਿੰਦੇ ਸਾਰਾ ਕੁਝ, ਬਾਅਦ ਸਾਰੀ ਉਮਰ ਰੋਂਦੇ ਆ, ਬੱਚੇ ਉਹਨਾਂ ਦੀ ਕੋਈ ਕਦਰ ਨਹੀਂ ਕਰਦੇ। ਤੇ ਕੋਸ਼ਿਸ਼ ਕਰੋ ਹਿੰਦੁਸਤਾਨ ਦੇ ਅੰਦਰ ਰਹਿਣ ਦੀ, ਕਿਉਂਕਿ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੀ, ਇੱਥੇ ਰਹਿਣ ਬੱਚੇ। ਬੱਚਿਆਂ ਨੂੰ ਜਦੋਂ ਤੁਹਾਡੇ 'ਚ ਰਹਿਣਗੇ, ਇੱਥੇ ਰਹਿਣਗੇ ਤਾਂ ਬਹੁਤ ਵਧੀਆ, ਨਹੀਂ ਤਾਂ ਬਾਹਰ ਵਾਲੇ ਬੱਚੇ ਤਾਂ ਫਿਰ ਕਹਿ ਦਿੰਦੇ ਆ ਵੀ ਜਦੋਂ ਬੁਢਾਪਾ ਹੋ ਗਿਆ ਤਾਂ ਚੱਲ ਵੀ ਓਲਡ ਹੋਮ ਦੇ ਵਿੱਚ ਚਲੇ ਜਾ। ਤਾਂ ਨਾ ਫਿਰ ਦੇਖੋ, ਜਿਹੜੇ ਬੰਦੇ ਨੇ ਸਾਰੀ ਉਮਰ ਘਰ ਦੇ ਵਿੱਚ ਆਪਦੀ ਚਲਾਈ ਹੋਵੇ, ਖੁਦ ਮੁਖਤਿਆਰੀ ਕੀਤੀ ਹੋਵੇ, ਤੇ ਵਿਆਹ ਤੋਂ ਬਾਅਦ ਉਹਨੂੰ ਕਹਿਣ ਵੀ ਚਾਹ ਵੀ ਤੈਨੂੰ ਭਾਈ ਸਾਹਿਬ ਦੋ ਟਾਈਮ ਮਿਲਣੀ ਆ, ਤੂੰ ਆਹ ਚੀਜ਼ ਨਹੀਂ ਛੇੜ ਸਕਦਾ, ਇੱਦਾਂ ਨਹੀਂ ਕਰ ਸਕਦਾ। ਜੇ ਆ ਸਾਰੀ ਜ਼ਿੰਦਗੀ ਆਜ਼ਾਦੀ ਨਾਲ ਰਹਿਣਾ ਤਾਂ ਫਿਰ ਆਪਣਾ ਨਹੀਂ ਸਿਸਟਮ ਚੱਲਦਾ ਤਾਂ ਅੱਡ ਹੋ ਜਾਓ, ਛੱਤ ਆਪਦੇ ਲਈ ਬਣਾ ਲਓ, ਬੱਚਿਆਂ ਨੂੰ ਥੱਲੇ ਬਣਾ ਦਿਓ, ਉਹਨੂੰ ਕਹੋ ਵੀ ਭਾਈ ਥੱਲੇ ਰਹਿ, ਮੈਂ ਹੀ ਤਾਂ ਰਵਾਂਗੇ ਉੱਪਰ, ਆਪਦੀ ਜ਼ਿੰਦਗੀ ਜਿੱਦਾਂ ਹੀ ਅਸੀਂ ਜੀਤੀ ਆ ਉੱਦਾਂ ਹੀ ਰਵਾਂਗੇ, ਜਿੱਦਾਂ ਰਹਿਣਾ ਉੱਦਾਂ ਹੀ ਜ਼ੋਰ ਉਹ 'ਚ ਕੋਈ ਚੇਂਜਿੰਗ ਨਹੀਂ ਆਊਗੀ, ਤੇ ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਹੁੰਦੀ। ਤੇ ਅੱਜ ਇੱਕ ਹੋਰ ਇਨਸਾਨੀਅਤ ਤੇ ਇੱਕ ਚੀਜ਼ ਲਿਖੀ ਹੈ, ਹੋਪ ਹੈ ਕਿ ਤੁਹਾਨੂੰ ਸਮਝ ਆਊਗੀ। ਹਰ ਕੋਈ ਘਰਵਾਲੀ ਦੇ ਲਈ ਕਰੇ, ਸਾਰੇ ਖੁਸ਼ ਹੋ ਜਾਣ, ਦਿਨ ਰਾਤ ਭੱਜਿਆ ਫਿਰਦਾ, ਟਾਰਗੇਟ ਪੂਰਾ ਕਰਨਾ ਭਾਵੇਂ ਨੀਂਦ ਨਹੀਂ ਪੂਰੀ ਹੁੰਦੀ ਏ, ਨਾਲੇ ਸਾਰੇ ਰਿਸ਼ਤੇ ਸਾਂਭੋ, ਕੰਮ ਵੀ ਬਹੁਤ ਜ਼ਰੂਰੀ ਏ। ਬੰਦਾ ਬੜੀ ਸੋਚਾਂ ਸੋਚੇ ਪਰ ਹੋਰ ਕੁਝ ਹੋ ਜਾਂਦਾ ਏ, ਜਿੱਥੇ ਬੰਦਾ ਟੁੱਟ ਜਾਵੇ ਉੱਥੇ ਵਕਤ ਖਲੋ ਜਾਂਦਾ ਏ। ਅਣਹੋਣੀ ਮਾਰ ਵਕਤ ਦੀ ਜਦੋਂ ਪੈਂਦੀ, ਰੋਟੀ ਰੋਜ਼ ਤਾਂ ਖਾਂਦਾ ਏ, ਕਦੇ ਕਦੇ ਰੋਟੀ ਵੀ ਮਿੱਤਰੋ ਬੰਦੇ ਨੂੰ ਖਾ ਜਾਂਦੀ ਏ। ਰੋਟੀ ਰੋਟੀ 'ਚ ਘੁੰਮਦਾ ਘੁੰਮਦਾ ਕਈ ਵਾਰ ਤੁਸੀਂ ਦੇਖਿਆ ਵੀ ਐਕਸੀਡੈਂਟ ਹੋ ਜਾਂਦੇ ਆ, ਭੱਜਿਆ ਭੱਜਿਆ ਰੋਟੀ ਕਮਾਉਂਦਾ ਕਮਾਉਂਦਾ ਵੀ ਬੰਦਾ ਜਾਂਦਾ ਲੱਗਦਾ ਆ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅੱਗੇ ਸ਼ੇਅਰ ਕਰੋ ਵੀਡੀਓ ਨੂੰ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਨਵੀਆਂ ਨਵੀਆਂ ਵੀਡੀਓ, ਨਵੇਂ ਨਵੇਂ ਟੌਪਿਕ ਲੈ ਕੇ ਆਪਾਂ ਆਇਆ ਕਰਾਂਗੇ, ਗੱਲਬਾਤ ਕਰਿਆ ਕਰਾਂਗੇ। ਦੇਖੋ, ਜਿਹੜੀਆਂ ਮੈਂ ਗੱਲਾਂ ਕਰਦਾ ਹਰ ਇਨਸਾਨ ਨਾਲ ਜੁੜਦੀਆਂ, ਹਰ ਇਨਸਾਨ ਦੇ ਦਿਲ ਦੀਆਂ ਗੱਲਾਂ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਦਾ।